ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਕਈ ਦਿਨਾਂ ਤੋਂ ਭਾਰੀ ਮੀਂਹ ਅਤੇ ਘੱਗਰ ਦਰਿਆ ਨਾਲ ਚੱਲ ਰਹੀ ਕਸ਼ਮਕਸ਼ ਦੌਰਾਨ ਚੰਗੀ ਖਬਰ ਸਾਹਮਣੇ ਆਈ ਹੈ। ਘੱਗਰ ਦਰਿਆ ਵਿੱਚ 4 ਤੋਂ 5 ਇੰਚ ਪਾਣੀ ਘਟ ਗਿਆ ਹੈ। ਇਹ ਜਾਣਕਾਰੀ ਪੰਜਾਬ ਦੇ ਕੈਬਨਿਟ ਮੰਤਰੀ BarinderKumarGoyal ਨੇ ਘੱਗਰ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕਰਨ ਦੌਰਾਨ ਦਿੱਤੀ। ਉਹ ਪੂਰਾ ਦਿਨ ਰਾਹਤ ਅਤੇ ਬਚਾਅ ਕਾਰਜਾਂ ਦਾ ਨਿਰੀਖਣ ਕਰਨ ਆਏ ਹੋਏ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ BarinderKumarGoyal ਨੇ ਕਿਹਾ ਕਿ ਘੱਗਰ ਦਰਿਆ ਵਿੱਚ 750.5 ਫੁੱਟ ਯਾਨੀ ਕਿ 14,425 ਕਿਊਸਿਕ ਪਾਣੀ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਰਮਾਤਮਾ ਦੀ ਅਪਾਰ ਕਿਰਪਾ ਅਤੇ ਲੋਕਾਂ ਦੀ ਹਿੰਮਤ ਦੇ ਸਦਕਾ ਇਹ ਇਲਾਕਾ ਹੜ੍ਹ ਵਿੱਚ ਡੁੱਬਣ ਤੋਂ ਬਚ ਗਿਆ ਹੈ। ਉਹਨਾਂ ਵਿਰੋਧੀ ਪਾਰਟੀਆਂ ਨੂੰ ਆੜੇ ਹੱਥੀਂ ਲੈਂਦਿਆਂ ਹੋਇਆਂ ਕਿਹਾ ਕਿ ਇਸ ਔਖੀ ਅਤੇ ਇਮਤਿਹਾਨ ਦੀ ਘੜੀ ਵਿੱਚ ਉਹਨਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਨੂੰ ਬਚਾਉਣ ਲਈ ਉਸਾਰੂ ਯੋਗਦਾਨ ਦੇਣਾ ਚਾਹੀਦਾ ਹੈ। ਉਹਨਾਂ ਤੰਜ ਕੱਸਦਿਆਂ ਕਿਹਾ ਕਿ 20 ਦਿਨਾਂ ਵਿੱਚ ਇੱਕ ਵਾਰ ਗੇੜਾ ਮਾਰ ਕੇ ਪੀੜਤ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਘਟਾਇਆ ਨਹੀਂ ਜਾ ਸਕਦਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕਰ ਰਹੀ ਹੈ। ਜੇਕਰ ਸੂਬਾ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਬਖੂਬੀ ਨਾ ਨਿਭਾਈ ਹੁੰਦੀ ਤਾਂ ਹਾਲਾਤ 7-8 ਦਿਨ ਪਹਿਲਾਂ ਹੀ ਖਰਾਬ ਹੋ ਜਾਣੇ ਸਨ, ਪਰ ਪਰਮਾਤਮਾ ਦੀ ਅਪਾਰ ਕਿਰਪਾ ਅਤੇ ਲੋਕਾਂ ਦੀ ਹਿੰਮਤ ਦੇ ਸਦਕਾ ਇਹ ਇਲਾਕਾ ਡੁੱਬਣ ਤੋਂ ਬਚ ਗਿਆ।
ਹੁੰਦਾ ਸੀ ਵੀ ਸਰਕਾਰ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ ਨੇ।
ਇਹ ਇਹਨਾਂ ਦੇ ਦਿਲ ਦੀ ਆਵਾਜ਼ ਹੈ।
ਹਾਂਜੀ।
ਜਿਹੜੀ ਗੱਲ ਬਿਲਕੁਲ ਸਹੀ ਆ ਕਿ ਸੱਚਾਈ ਨੂੰ ਕਿਵੇਂ ਛੁਪਾਇਆ ਜਾ ਸਕਦਾ। ਹੁਣ ਇੱਥੇ ਹੀ ਇਸੇ ਪੁਲ ਤੇ ਖੜ੍ਹ ਕੇ ਮੈਂ ਕਿਸੇ ਦਾ ਰਾਜਨੀਤੀ ਕਰਨ ਨਹੀਂ ਮੈਂ ਆਇਆ, ਨਾ ਮੈਂ ਕੋਈ ਰਾਜਨੀਤੀ ਦੀ ਗੱਲ ਕਰਨੀ ਹੈ, ਪਰ ਇਸੇ ਪੁਲ ਤੇ ਖੜ੍ਹ ਕੇ ਕਈ ਆਗੂ ਸਾਹਿਬਾਨ ਕਹੀ ਜਾਂਦੇ ਸੀ, ਕਹਿੰਦੇ ਇੱਥੇ ਤਾਂ ਕੁਝ ਹੋਇਆ ਹੀ ਨਹੀਂ, ਇੱਥੇ ਮੈਂ ਖੜ੍ਹਾ ਤੇ ਉੱਧਰ ਉਹ ਖੜ੍ਹੇ ਤੇ। ਤਾਂ ਮੈਨੂੰ ਤੁਹਾਡੇ ਪੱਤਰਕਾਰ ਸਾਹਿਬਾਨ ਆ ਕੇ ਕਹਿਣ ਲੱਗੇ, ਐਂ ਕਹਿੰਦੇ ਨੇ। ਮੈਂ ਕਿਹਾ ਭਾਈ ਫੀਤਾ ਇੱਕ ਪਾਸੇ ਤਾਂ ਮੈਂ ਫੜ ਲੈਣਾ, ਦੂਜੇ ਪਾਸੇ ਉਹ ਆਗੂ ਸਾਹਿਬਾਨ ਫੀਤਾ ਫੜ ਲੈਣ ਵੀ 16 ਫੁੱਟ ਚੌੜਾ ਬੰਨ੍ਹ ਬੰਨਿਆ ਜਾਂ ਨਹੀਂ। ਔਰ ਜੋ ਇਹ ਮੁੰਡੇ ਨੇ ਗੱਲ ਕਹੀ ਆ, ਜੇ ਖੈਰ ਮੈਂ ਤਾਂ ਇਹ ਨੁਕਸਾਨ ਦਾ ਨਾਂ ਹੀ ਨਹੀਂ ਲੈਂਦਾ, ਮੈਂ ਤਾਂ ਹਮੇਸ਼ਾ ਵਾਹਿਗੁਰੂ ਤੇ ਭਗਵਾਨ ਤੇ ਭਰੋਸਾ ਕਰਦਾ, ਹਮੇਸ਼ਾ ਅਰਦਾਸ ਕੀਤੀ ਆ, ਉਸ ਦਿਨ ਤੋਂ ਅਰਦਾਸਾਂ 'ਚ ਹੀ ਲੰਘ ਰਿਹਾ ਤੇ ਅਰਦਾਸ ਸਾਡੀ ਮਨਜ਼ੂਰ ਵੀ ਹੋਈ ਹੈ, ਵਾਹਿਗੁਰੂ ਨੇ ਸਾਡੀ ਅਰਦਾਸ ਮਨਜ਼ੂਰ ਕੀਤੀ ਹੈ। ਮੈਂ ਅੱਖੀਂ ਦੇਖਿਆ ਇੱਥੇ ਕਿ ਰੱਬ ਲੋਕਾਂ 'ਚ ਵੱਸਦਾ, ਉਹ ਮੈਂ ਇੱਥੇ ਦੇਖਿਆ। ਸਾਰੇ ਲੋਕ ਲੱਗੇ ਹੋਏ ਨੇ। ਆ ਫੂਲਦ ਦੇ ਵਿੱਚ ਜਦੋਂ ਪਾਣੀ ਰਿਸਿਆ, ਪਾਣੀ ਰਿਸਿਆ, ਪੂਰਾ ਦਿਨ ਮਿਹਨਤ ਕਰਦੇ ਰਹੇ, ਪਾਣੀ ਬੰਦ ਨਹੀਂ ਹੋਇਆ। ਤਾਂ ਰਾਤ ਨੂੰ ਸਾਡੇ ਲੋਕ ਚਲੇ ਗਏ, ਮਿਲਟਰੀ ਨੇ ਵੀ ਕਹਿਤਾ ਵੀ ਇਹ ਨੁਕਸਾਨ ਤਾਂ ਨਹੀਂ ਹੁੰਦਾ, ਪਰ ਪਾਣੀ ਰਿਸ ਰਿਹਾ। ਰਾਤ ਨੂੰ ਸਾਡੇ ਲੋਕ ਚਲੇ ਗਏ, ਪਰ ਸਵੇਰੇ ਜਦੋਂ ਆਏ ਤਾਂ ਉਹ ਪਾਣੀ ਬੰਦ ਸੀ। ਇਹ ਫਿਰ ਵਾਹਿਗੁਰੂ ਦੀ ਕਿਰਪਾ ਨਾ, ਲੋਕਾਂ 'ਚ ਰੱਬ ਵਸਿਆ।
ਹਾਂ, ਪ੍ਰਮਾਤਮਾ ਵੀ ਸਾਥ ਦਿੰਦਾ।
ਆਪ ਵੀ ਲੱਗੇ ਨੇ ਜੀ ਨਾਲ। ਸਾਡੇ ਕੱਲ ਇੱਥੇ ਨੱਕਾ ਖੋਲਿਆ ਸੀ ਕਾਲਜ ਕੋਲੇ, ਐਸਐਸਓ ਸਾਹਿਬ ਆਪ ਵੀ ਲੱਗੇ ਨੇ, ਥੈਲੇ ਲਾਏ ਨੇ।
ਲੋਕਾਂ ਦੇ ਵਿੱਚ ਰੱਬ ਵਸਦਾ। ਸਰਕਾਰ ਦੀ ਜੋ ਜ਼ਿੰਮੇਵਾਰੀ ਸੀ ਸਰਕਾਰ ਨੇ ਨਿਭਾਈ ਆ। ਅਸੀਂ ਲੋਕਾਂ ਦੇ ਨਾਲ ਸੀ, ਲੋਕਾਂ ਦੇ ਨਾਲ ਹਾਂ।
ਲੋਕਾਂ ਦੇ ਨਾਲ ਰਹਾਂਗੇ ਅਸੀਂ। ਕੋਈ ਵਿਰੋਧੀ ਕੀ ਕਹਿੰਦੇ ਨੇ, ਨਹੀਂ ਕਹਿੰਦੇ, ਕੋਈ ਕੁਛ ਕਹੀ ਜਾਂਦਾ ਜੀ ਲਹਿਰੇ ਹਲਕੇ 'ਚ ਕੰਮ ਨਹੀਂ ਹੋਇਆ, ਉਹ ਆਪਣਾ ਚਲੋ ਮੈਂ ਕਿਸੇ ਦਾ ਫਿਰ ਨਾਂ ਨਹੀਂ ਲੈਂਦਾ, ਕੋਈ ਲਹਿਰੇ ਹਲਕੇ ਦੀ ਸਫਾਈ ਨਹੀਂ ਹੋਈ ਜੀ। ਤੇ ਅੱਜ ਇੱਥੇ ਆ ਕੇ ਦੇਖੋ ਨਾ, ਜੇ ਕੁਛ ਨਹੀਂ ਹੋਇਆ ਹੁੰਦਾ ਤਾਂ ਜਿਸ ਤਰ੍ਹਾਂ ਇਹਨੇ ਮੁੰਡੇ ਨੇ ਕਿਹਾ, ਇਹ ਤਾਂ ਹੁਣ ਨੂੰ 7-8 ਦਿਨ ਹੋ ਗਏ ਹੁੰਦੇ, ਤੇ ਇਸ ਕਰਕੇ ਦੇਖ ਕੇ ਅਣਦੇਖੀ ਨਾ ਕਰੋ।
ਟੁੱਟ ਜਾਣਾ ਸੀ ਨਾ ਸਾਰਾ ਜੀ।
ਵੀਰ ਜੀ, ਮੈਂ ਆਪ ਤਲਵਾਰ ਲੈ ਕੇ ਆਇਆ ਘਰੇ, ਮੇਰਾ ਕੋਠਾ ਝੂਣ ਲੱਗ ਗਿਆ ਸੀ, 400-500 ਦੀ ਦਿੱਤੀ ਹੈ ਛੋਟੇ ਜਿਹੇ ਕਮਰੇ ਦੀ। ਇਹ ਤਾਂ ਵੱਡੀ ਵੱਡੀਆਂ ਤਰਪਾਲਾਂ ਨੇ।
ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਰੋ। ਨਾਲੇ ਇਸ ਸਮੇਂ, ਇਹ ਸਮਾਂ ਦੂਸ਼ਣਬਾਜ਼ੀ ਦਾ ਨਹੀਂ ਹੈ, ਇਸ ਸਮੇਂ ਤਾਂ ਅਸੀਂ ਲੋਕਾਂ ਦੇ ਨਾਲ ਖੜੀਏ। ਰਾਜਨੀਤੀ ਕੋਈ ਨਹੀਂ, ਇਲੈਕਸ਼ਨ ਆਉਣਾ ਡੇਢ ਸਾਲ ਨੂੰ, ਕਰ ਲਾਂਗੇ ਸਾਰੇ ਰਾਜਨੀਤੀ, ਉੱਥੇ ਲਾ ਲੈਣਗੇ ਸਾਰੇ ਜ਼ੋਰ, ਅਸੀਂ ਵੀ ਲਾਵਾਂਗੇ, ਉਹ ਵੀ ਲਾ ਲੈਣ। ਪਰ ਹੁਣ ਘੱਟ ਤੋਂ ਘੱਟ ਜੇ ਅਸੀਂ ਲੋਕਾਂ ਦੀ, ਹੁਣ ਆਉਂਦੇ ਨੇ 10-20 ਦਿਨਾਂ ਬਾਅਦ, ਅਸੀਂ ਤੇ ਹਰ ਟਾਈਮ ਖੜ੍ਹੇ ਹਾਂ ਉਰੇ, ਆਹ ਸਾਰੇ ਲੋਕ ਬੈਠੇ ਨੇ, ਦਿਨ ਰਾਤ ਉਰੇ ਖੜ੍ਹੇ ਹਾਂ ਕਿ ਸਾਡਾ ਫਰਜ਼ ਬਣਦਾ।
ਰੋਜ਼ ਦੇ ਦੋ ਗੇੜੇ ਨੇ ਜੀ।
ਹੁਣ ਐਵੇਂ 10-20 ਦਿਨਾਂ ਬਾਅਦ ਕਦੇ ਉੱਠ ਕੇ ਆ ਗਏ ਤੇ ਇੱਥੇ ਬਿਆਨਬਾਜ਼ੀ ਕਰਕੇ ਚਲੇ ਗਏ, ਸੋ ਇਹ ਗੱਲਾਂ ਵਧੀਆ ਨਹੀਂ। ਚੰਗਾ ਹਮਦਰਦੀ ਦੇ ਵਿੱਚ ਆਓ, ਆਉਣਾ ਚਾਹੀਦਾ ਹਮਦਰਦੀ ਵਿੱਚ ਆ ਕੇ।
ਸਰ, ਪਾਣੀ ਦਾ ਕੀ ਹੈ ਮਗਰ ਮਾਹੌਲ?
ਪਾਣੀ ਦਾ ਇਹ ਹੈ ਵੀ ਕੱਲ੍ਹ ਤੱਕ ਹੈ ਜਿਹੜਾ ਇਹ ਪਾਣੀ ਕਰੀਬ 4-5 ਇੰਚ ਹੈ ਜਿਹੜਾ ਉਹ ਘਟੇਗਾ, ਕਿਉਂਕਿ ਟਟਿਆਣਾ ਜਿਹੜਾ ਹੈ ਚੀਕੇ ਲਵੇ ਸਾਡਾ ਉਹ 'ਤੇ ਡਿਪੈਂਡ ਕਰਦਾ। ਟਾਂਗਰੀ ਮਾਰਕੰਡਾ ਸਾਰੀ ਜਦੋਂ ਉੱਥੇ ਇਕੱਠੇ ਹੁੰਦੇ ਨੇ ਚੀਕੇ ਲਵੇ, ਉੱਥੋਂ ਜਿਹੜਾ ਪਾਣੀ ਆਉਂਦਾ ਸਾਡਾ ਡਿਪੈਂਡ ਉਸ 'ਤੇ ਕਰਦਾ। ਖਨੌਰੀ ਡਾਫ ਲੱਗ ਗਈ, ਅੰਦਾਣੇ ਡਾਫ ਲੱਗੀ ਹੋਈ ਹੈ, ਤੇ ਇੱਥੇ ਡਾਫ ਕਰਕੇ ਜਿਹੜਾ ਪਾਣੀ ਹੈ ਸਾਡੇ ਉਸੇ ਮਾਤਰਾ ਦੇ ਵਿੱਚ ਆ ਰਿਹਾ। ਸੋ ਉੱਥੇ ਸਾਗਰ ਪਾੜੇ ਤੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਅਸੀਂ ਉਹਨਾਂ ਨੂੰ, ਹਰਿਆਣਾ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਇਹਦੇ ਪਾਣੀ ਤੁਹਾਡੇ ਕੋਲੇ ਝੀਲਾਂ ਹੈਗੀਆਂ ਨੇ, ਬਾਅਦ ਦੇ ਵਿੱਚ ਛੱਡ ਦਿਓ। ਪਰ ਕੁੱਲ ਮਿਲਾ ਕੇ ਲੋਕਾਂ ਦੀ ਅਰਦਾਸ ਸਦਕਾ ਤੇ ਵਾਹਿਗੁਰੂ ਦੀ ਕਿਰਪਾ ਸਦਕਾ ਅਸੀਂ ਸਫਲ ਹੋਏ ਹਾਂ ਕਿ ਪਾਣੀ ਜਿੰਨਾ ਹੈ ਇਹ ਇੱਕ ਹਫ਼ਤੇ ਤੋਂ ਇੱਥੇ ਹੀ ਖੜਿਆ ਪਾਣੀ। ਪਾਣੀ ਲੋਕਾਂ ਦੇ ਸਹਿਯੋਗ ਨੇ ਪਾਣੀ ਜਿਵੇਂ ਕਹਿੰਦੇ ਬੰਨ੍ਹ ਕੇ ਰੱਖ ਲਿਆ, ਤੇ ਕੱਲ੍ਹ ਤੋਂ ਪਾਣੀ ਘਟਣਾ ਸ਼ੁਰੂ ਹੋ ਜਾਣਾ। ਸੋ ਮੈਂ ਆਪਣੇ ਸਾਰੇ ਸਾਥੀ ਜਿੰਨੇ ਖੜ੍ਹੇ ਨੇ ਉਹਨਾਂ ਨੂੰ ਵੀ ਬੇਨਤੀ ਕਰਾਂ, ਅਵੇਸਲੇ ਨਹੀਂ ਹੋਣਾ। ਪਰ ਸਾਡੀ 18 ਕਿਲੋਮੀਟਰ ਤੇ ਪੈਟਰੋਲਿੰਗ ਚੱਲ ਰਹੀ ਹੈ, ਦਿਨ ਰਾਤ ਦੀ ਪੈਟਰੋਲਿੰਗ ਚੱਲ ਰਹੀ ਹੈ। ਕਿਲੋਮੀਟਰ ਅਸੀਂ ਵੰਡੇ ਹੋਏ ਆ। ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਬੇਲਦਾਰ ਤੋਂ ਲੈ ਕੇ ਐਸਸੀ ਤੱਕ ਇੱਥੇ ਖੜ੍ਹੇ ਨੇ। ਇਸੇ ਤਰ੍ਹਾਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਰੇ ਅਫਸਰ ਇੱਥੇ ਖੜ੍ਹੇ ਨੇ ਤੇ ਲੋਕ ਖੜ੍ਹੇ ਨੇ। ਅਸੀਂ ਕਿਲੋਮੀਟਰਾਂ ਮੁਤਾਬਕ ਵੰਡਿਆ ਹੋਇਆ ਵੀ ਕਿਤੇ ਦੇਖੋ, ਔਰ ਪੂਰੀ ਰਾਤ ਪਹਿਰਾ ਚੱਲਦਾ, ਪੂਰੀ ਰਾਤ ਲਾਈਟਾਂ ਲੱਗੀਆਂ ਹੋਈਆਂ ਨੇ।
ਹਰ ਕਿਸੇ ਤਰ੍ਹਾਂ ਦਾ ਅਸੀਂ ਪ੍ਰਬੰਧ ਉੱਥੇ ਕੀਤਾ ਹੋਇਆ ਹੈ ਤਾਂ ਕਿ ਅਸੀਂ ਜੋ ਸਾਰੇ ਲੋਕਾਂ ਨੇ ਸਹਿਯੋਗ ਬਣਾਇਆ ਹੋਇਆ ਹੈ, ਉਸ ਸਹਿਯੋਗ 'ਚ ਕਾਮਯਾਬ ਹੋਈਏ ਔਰ ਹੋ ਰਹੇ ਹਾਂ।
ਦਿੜਬਾ ਤੋਂ ਹਰਮੇਸ਼ ਮੇਸ਼ੀ ਦੀ ਰਿਪੋਰਟ, Punjabi Jagran.